ਪ੍ਰੀਤ ਦਾ ਫੋਨ ਕਿਵੇਂ ਆ ਗਿਆ? ਹੈਲੋ, ਹਾਂ ਪ੍ਰੀਤਾ, ਜ਼ਰੂਰੀ ਕੰਮ ਆ? ਪੈਸੇ ਪੂਸੇ ਨਾ ਮੰਗ ਲਏ, ਅਜੇ ਕਣਕ ਵੀ ਨਹੀਂ ਵੱਢੀ। ਹਾਂ ਦੱਸ। ਅੱਛਾ ਅੱਛਾ, ਅਸੀਂ ਲਾਉਣੇ ਆ ਰਾਜੇ ਮਹਾਰਾਜਿਆਂ ਵਾਲਾ। ਹੈਂ, ਦਵਾ ਦਾਂਗੇ, ਦਵਾ ਦਾਂਗੇ, ਕੋਈ ਨਹੀਂ, ਦਵਾ ਦਿੰਦੇ ਆ। ਲੈ ਕਹਿੰਦੀ ਤੁਸੀਂ ਪਰਫਿਊਮ ਕਿਹੜਾ ਲਾਉਣਾ ਹੋ? ਇਹਨੂੰ ਐ ਨਹੀਂ ਪਤਾ ਵੀ ਅਸੀਂ ਤਾਂ ਨਹਾਉਣ ਦੀ ਵੀ ਟਾਲ ਕਰ ਦਿੰਦੇ ਆ। ਲੈ ਫੁਕਰੀ ਮਾਰ ਤਾਂ ਦਿੱਤੀ, ਹੁਣ ਛੇਤੀ ਛੇਤੀ ਤਿਆਰ ਹੋਈਏ ਤੇ ਇਹਨੂੰ ਦਵਾਈਏ ਕਿਤੋਂ ਨਾ ਕਿਤੋਂ, ਨਹੀਂ ਤਾਂ ਆਪਣੀ ਐਵੇਂ ਪਿੰਡਾਂ ਵਾਲਿਆਂ ਦੀ ਬੇਇੱਜ਼ਤੀ ਹੋ ਜੂ। ਚੱਲ ਛੇਤੀ ਤਿਆਰ ਹੋ ਕੇ ਆਉਣੇ ਆ। ਹੁਣ ਚੱਲਦੇ ਆ ਆਪਣੇ ਯਾਰ ਸਫੀ ਕੋਲੇ ਬਠਿੰਡੇ ਤੇ ਉਹੀ ਰੱਖੂ ਆਪਣੀ ਇੱਜ਼ਤ ਆ।
ਬਈ ਕਿੱਥੇ ਕੁ ਰਹਿ ਗਿਆ?
ਬਸ ਆ ਗਈ ਪ੍ਰੀਤ, ਐਸਆਰ ਆ ਗਈ ਸੈਂਟ ਵਾਲਿਆਂ ਦੀ ਦੁਕਾਨ ਆ।
ਉਹ ਬਈ ਸੈਂਟ ਨਹੀਂ ਹੁੰਦਾ, ਥੋੜਾ ਬੋਲਣਾ ਸਿੱਖ ਲਾ। ਅਗਲੇ ਕੀ ਸੋਚਣਗੇ, ਪਰਫਿਊਮ ਹੁੰਦਾ, ਇੱਤਰ ਹੁੰਦਾ।
ਉਹ ਸਾਡਾ ਪਿੰਡਾਂ ਵਾਲਾ ਦਾ ਸੈਂਟ ਹੀ ਹੁੰਦਾ। ਹੋਰ ਬਈ ਸਫੀ, ਕਿਵੇਂ ਹੋ?
ਹਾਂਜੀ ਹਾਂ, ਬਹੁਤ ਵਧੀਆ, ਕਿਵੇਂ ਹੋ?
ਇਹ ਕੁੜੀ ਆਈ ਹੈ ਬਾਹਰੋਂ ਤੇ ਇਹਨੂੰ ਕੋਈ ਵਧੀਆ ਜਿਹਾ ਦੇ ਸੈਂਟ।
ਠੀਕ ਹੈ।
ਮੈਨੂੰ ਪੁੱਛਦੀ ਸੀ, ਕਹਿੰਦੀ ਤੁਸੀਂ ਕਿੱਥੋਂ ਲਿਆਉਣਾ? ਮੈਂ ਕਿਹਾ ਐਸਆਰ ਵਾਲਿਆਂ ਤੋਂ ਲਿਆਉਣਾ ਬਠਿੰਡੇ ਤੋਂ।
ਬਈ ਕਿੰਨੀ ਵਾਰੀ ਕਿਹਾ ਤੈਨੂੰ, ਸੈਂਟ ਨਹੀਂ ਹੁੰਦਾ, ਪਰਫਿਊਮ ਹੁੰਦਾ ਥੋੜਾ।
ਵਧੀਆ ਜੀ। ਉਹ ਚੱਲ ਕੋਈ ਨਾ ਭੈਣੇ, ਪਿੰਡਾਂ ਵਾਲਾ ਦਾ ਹੁੰਦਾ ਸੈਂਟ ਹੀ ਹੁੰਦਾ।
ਉਹ ਚੱਲ ਕੋਈ, ਸਾਡਾ ਤਾਂ ਸੈਂਟ ਹੀ ਆ।
ਕੋਈ ਨਹੀਂ, ਤੁਹਾਨੂੰ ਜੋ ਜੀ ਫ੍ਰੈਗਰੈਂਸ ਚਾਹੀਦੀ ਹੈ, ਤੁਸੀਂ ਆਪ ਦਾ ਟੇਸਟ ਦੱਸੋ ਕਿੱਦਾਂ ਚਾਹੀਦਾ।
ਐਕਚੁਅਲ ਚ ਮੈਨੂੰ ਜਿੱਦਾਂ ਬ੍ਰਾਂਡਸ ਵਗੈਰਾ ਚੱਲੀ ਜਾਂਦੇ ਆ ਨਾ, ਉਹ ਤਾਂ ਕੁਝ ਚਾਹੀਦਾ, ਜਿੱਦਾਂ ਸ਼ਨੈਲ ਹੋ ਗਿਆ, ਗਰਲਸ ਬਹੁਤ ਪਸੰਦ ਕਰਦੀਆਂ ਨੇ ਹਨਾ।
ਹਾਂਜੀ ਹਾਂ,
ਹੋਰ ਮੈਨੂੰ ਦੱਸ ਦਿਓ ਕਿਹੜੇ ਕਿਹੜੇ ਆ ਵਧੀਆ ਦੇ ਵਿੱਚ, ਕਿਉਂਕਿ ਮੈਂ ਨਾ ਬਾਹਰ ਜਾਣਾ ਕੈਨੇਡਾ, ਔਰ ਸੋ ਮੈਂ ਆਪਣੇ ਲਈ ਲੈਣਾ ਸੀਗਾ ਤੇ ਉੱਥੇ ਤੁਹਾਨੂੰ ਪਤਾ ਹੀ ਆ ਜ਼ਿਆਦਾ ਕੋਸਟਲੀ ਪੈ ਜਾਂਦੇ ਆ ਹਨਾ।
ਠੀਕ ਹੈ।
ਸੋ ਮੈਨੂੰ ਐ ਸੀ ਇੱਥੋਂ ਮੈਂ ਰੈਡੀ ਕਰਵਾ ਲਾਂ। ਬਾਈ ਨੇ ਮੈਨੂੰ ਤੁਹਾਡੇ ਬਾਰੇ ਦੱਸਿਆ।
ਦੀ ਗੱਲ ਕੀਤੀ, ਆ ਦੇਖੋ ਬਲੂ ਸ਼ਨੈਲ ਦੇ।
ਹਾਂਜੀ।
ਠੀਕ ਹੈ। ਹਾਂਜੀ ਹਾਂਜੀ, ਡਿਟੋ।
ਵਾਓ, ਤਾਂ ਸੇਮ ਡਿੱਟੋ ਹੀ ਹੈ। ਕੀ ਬਾਤ।
ਜੋ ਜ਼ਿਆਦਾ ਚੱਲ ਰਿਹਾ ਗੁੱਡ ਗਰਲ ਆਪਣਾ, ਜੋ ਹਾਂ ਕੁੜੀਆਂ ਦੇ ਲਈ ਸਪੈਸ਼ਲ ਹੈ, ਉਹ ਆਪਣੇ ਕੋਲ ਹਾਂ ਰੈਡੀ ਪਿਆ ਹੋਇਆ।
ਗੁੱਡ ਗਰਲ ਜੀ। ਮੈਨੂੰ ਰੈਡੀ ਪਿਆ ਮੜਿਆ ਦਿਖਾਇਓ ਜੀ ਮੈਨੂੰ।
ਹਾਂਜੀ ਹਾਂ,
ਕੀ ਬਾਤ ਹੈ। ਆ ਮੈਨੂੰ ਜ਼ਿਆਦਾ ਪਸੰਦ ਆਇਆ ਐਕਚੁਅਲ ਦੇ ਵਿੱਚ।
ਇਹ ਐਕਚੁਅਲ ਦੇ ਵਿੱਚ ਕੀ ਇਹ ਰੈਡੀ ਹੋਇਆ ਹੋਇਆ। ਹਾਂ, ਜਿਹਦੀ ਪ੍ਰੋਜੈਕਸ਼ਨ ਆ ਨਾ ਜਿਹੜੀ, ਉਹ ਜਦੋਂ ਰੈਡੀ ਹੋ ਜਾਂਦਾ ਥੋੜੇ ਚਿਰ ਬਾਅਦ ਰੱਖਦੇ ਆ ਤਾਂ ਇਹਦੀ ਉਨੀ ਹੀ।
ਇਸੇ ਕਿੰਨਾ ਟਾਈਮ ਤੱਕ ਇਹ ਮਤਲਬ ਲਗਾਉਣ ਤੋਂ ਬਾਅਦ ਲਾਈਕ ਕਿੰਨਾ ਕੁ ਲੌਂਗ ਤੱਕ ਸਟੇ ਕਰਦਾ?
ਇਹ ਲੌਂਗ ਚੱਲਦਾ ਜੀ 6-7 ਘੰਟੇ।
ਓਕੇ।
ਹਾਂ, ਜਿਹੜਾ ਇਤਰ ਆ ਉਹ 2-3 ਦਿਨ ਚੱਲਦਾ, ਉਹ 24 ਘੰਟੇ ਪਲੱਸ ਹੋ ਜਾਂਦਾ ਇਤਰ ਹੁੰਦਾ।
ਇਤਰ ਤਾਂ ਮੇਬੀ ਉਸ ਤੋਂ ਵੀ ਲੌਂਗ ਚੱਲ ਜਾਂਦਾ, I think,
ਇਹ ਅਬਜ਼ਰਵ ਹੋ ਜਾਂਦਾ ਨਾ ਬਾਡੀ ਦੇ ਵਿੱਚ।
ਜੀ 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 ਜੀ।
ਬਾਕੀ ਜਿੱਦਾਂ ਆਫਿਸ ਟਾਈਮ ਦੇ ਬੰਦੇ ਨਾਲ ਇਹ ਲਾਸਟਿੰਗ ਉਨੀ ਵੱਧ ਜਾਂਦੀ ਹੈ। ਜਿਆਦਾ ਆਪਾਂ ਬਾਹਰ ਕੰਮ ਕਰਦੇ ਹਾਂ।
ਔਰ ਬਹੁਤ ਓਵਰ ਵੀ ਨਹੀਂ ਹੈ ਨਾ, ਇੱਕ ਹੁੰਦਾ ਚੀਜ਼ ਓਵਰ ਹੁੰਦੀ ਹੈ, ਨਾਰਮਲ ਹੈ। ਸੋ ਮਤਲਬ ਮੈਨੂੰ ਇਹੀ ਸਹੀ ਲੱਗੀ ਹੈ।
ਆਪਣੀ ਜਿੰਨੀਆਂ ਆਲਮੋਸਟ ਫ੍ਰੈਗਰੈਂਸ ਹੋਣਗੀਆਂ ਕਿਸੇ ਚ ਵੀ
ਆਪਣਾ ਸਾਰਾ ਪਿੰਡ ਇੱਥੋਂ ਲੈ ਕੇ ਆਂਦਾ, ਚਿੰਤਾ ਵਾਲੀ ਕੋਈ ਗੱਲ ਹੀ ਨਹੀਂ। ਬਾਕੀ ਸਕੀ ਆਪਣਾ ਲਿਆਜੀ ਆ।
ਇਰੀਟੇਸ਼ਨ ਵਾਲੀ ਗੱਲ ਨਹੀਂ ਹੈਗੀ ਕੁਛ ਤਾਂ ਕਿ ਸਿਰ।
ਤੁਸੀਂ ਬੇਚਿੰਤ ਹੋ ਕੇ ਜਿਹੜੀ ਚੀਜ਼ ਦੀ ਲੋੜ ਆ ਲੈ ਲਓ।
ਐਂਡ ਆ ਕੀ ਚੀਜ਼ ਹੈ? ਵਾਓ, ਮਤਲਬ ਬਹੁਤ ਘੈਂਟ ਲੱਗ ਰਹੀ ਹੈ ਨਾ ਇਹ।
ਹਾਂਜੀ, ਇਹ ਗਿਫਟ ਵਾਸਤੇ ਹੈ, ਜਿਵੇਂ ਮੰਨ ਕੇ ਚਲੋ ਕਿਸੇ ਦਾ ਬਰਥਡੇ ਹੈ ਜਾਂ ਕਿਦਾਂ ਕਿਸੇ ਤਰ੍ਹਾਂ ਕੋਈ ਇਵੈਂਟ ਹੈ ਨਾ ਵਾਲਾ।
ਜੀ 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 ਜੀ
ਸਾਰੇ ਬਠਿੰਡੇ ਦੇ ਵਿੱਚ ਮਸ਼ਹੂਰ ਦੁਕਾਨ ਆ ਇਹਨਾਂ ਦੀ, ਐਸਆਰ ਵਾਲਿਆਂ ਦੀ।
ਤਾਂ ਹੀ ਤੁਸੀਂ ਮੈਨੂੰ ਇੱਥੇ ਲੈ ਕੇ ਆਏ ਹੋ, ਕੀ ਬਾਤ ਹੈ।
ਦੁਬਈ ਦੇ ਮਸ਼ਹੂਰ ਇਤਰ ਸਾਰੇ ਜਿਹੜੇ ਦੁਬਈ ਫੋਰਨ ਚ ਬਣਦੇ ਆ ਨਾ, ਸਾਰੇ ਇੱਥੇ ਹੀ ਬਣਦੇ ਹੈਗੇ। ਆਪ ਤਿਆਰ ਕਰਦੇ ਬਾਈ। ਆ ਦੇਖ ਇੱਧਰ ਮਸ਼ੀਨਾਂ ਤੇ।
ਵਾਓ, ਆ ਸਰ, ਇਹ ਸਾਰਾ ਆਪਣੀ ਲਾਈਕ ਡੈਕੋਰੇਸ਼ਨ ਵਾਸਤੇ ਹੈ ਨਾ?
ਇਹ ਹਾਂਜੀ ਹਾਂ, ਇਹ ਫ੍ਰੈਗਰੈਂਸ ਜਿੱਦਾਂ ਆਪਾਂ ਹੋਮ ਦੇ ਵਿੱਚ।
ਉਹ ਮੇਰੇ ਨਾਲ ਦੀ ਨੀ ਜਿਹੜੀ ਮੇਰੀ ਰੂਮਮੇਟ ਹੈ?
ਹਾਂ ਹਾਂ।
ਉਹ ਵੀ ਐਵੇਂ ਚੀਕੂਗੀ, ਉਹਨੂੰ ਖੁਸ਼ ਹੋ ਜੂਗੀ।
ਉਹ ਸੱਚੇ ਤੇ ਮੈਨੂੰ ਵੀ ਯਾਦ ਆਇਆ ਸਫੀ ਯਾਰ, ਉਹ ਮੈਨੂੰ ਕਾਰ ਚਲਾਉਣ ਨੂੰ ਵੀ ਪਾ ਦੀ ਪੰਜ, ਉਹ ਪੰਜ ਛੇ ਸ਼ੀਸ਼ੀਆਂ ਜੀਆਂ, ਉਹ ਕਾਰ ਜਿਹੜੀਆਂ ਪਈਆਂ ਨੇਗੀਆਂ।
ਮੈਂ ਵੀ ਲੈਣਾ, ਕੀ ਹੈ ਕਾਰ ਵਾਲਾ?
ਉਹ ਦਿਖਾਈ ਯਾਰ ਬਾਈ ਨੂੰ ਵੀ ਦੇ ਦੇ ਯਾਰ। ਉਹ ਆ ਹੁੰਦੀਆਂ ਨੇ ਆ ਕਾਰ ਜੀ ਨਹੀਂ ਟੰਗਦੇ ਹੁੰਦੇ ਸਮੈਲ ਜੀ ਤੋਂ, ਮੈਂ ਤਾਂ ਇੱਥੋਂ ਲੈ ਕੇ ਜਾਣਾ ਉਹਨਾਂ ਸਾਰੀਆਂ।
ਅੱਛਾ।
ਡੋਰੀ ਹੈ, ਡੋਰੀ ਇੱਥੇ ਲੱਗ ਜਾਂਦੀ ਹੈ।
ਹਾਂਜੀ, ਵਾਓ, ਇੱਕ ਪੀਸ ਫਿਰ ਆ ਵੀ ਕਰ ਲੈਨੇ ਆ।
ਹੋ ਜੂਗਾ।
ਯਾਰ, ਗੱਡੀ 'ਚ ਤਾਂ ਆਬਵੀਅਸਲੀ ਫਿਰ ਥੋੜਾ ਜਿਹਾ ਹਨਾ, ਹੁਣ ਜਦੋਂ ਆਏ ਆ ਇੰਨੀ ਦੂਰੋਂ ਆਪਾਂ, ਸਪੈਸ਼ਲੀ ਤੁਸੀਂ ਮੈਨੂੰ ਇੱਥੇ ਲੈ ਕੇ ਆਏ ਹੋ ਬਈ, ਤਾਂ ਫਿਰ ਇੰਨਾ ਕੁ ਤਾਂ ਬਣਦਾ ਹੀ ਆ।
ਚੱਲ ਜੋ ਮਰਜ਼ੀ।
ਇੱਕ ਇਹ ਪੈਕ ਕਰ ਦੋ, ਇੱਕ ਇਹ ਵੀ ਕਰ ਦੋ, ਹੋਰ ਵੀ ਮੈਂ ਦੇਖ ਲਾਂ ਕੁਛ।
ਹਾਂਜੀ ਹਾਂ, ਜ਼ਰੂਰ ਦੇਖੋ।
ਮੈਨੂੰ ਆਪਣੇ ਰੂਮ ਵਗੈਰਾ ਲਈ ਵੀ ਕੁਛ ਨਾ ਕੁਛ। ਇੱਕ ਚੀਜ਼ ਮੈਨੂੰ ਹੋਰ ਦੱਸੋ।
ਹਾਂ।
ਆ ਜਿੱਦਾਂ ਪੈਕਿੰਗ, ਪੂਰੀ ਪੈਕਿੰਗ ਲੈਣੇ ਆ, ਕਿਉਂਕਿ ਕਾਫੀ ਸਾਰਾ ਸਰਕਲ ਆ ਮੇਰਾ ਹਨਾ, ਫਿਰ ਉਹ ਸਾਰੇ ਵੀ ਜਿੱਦ ਕਰਨਗੇ ਕਿ ਯਾਰ ਮੈਨੂੰ ਵੀ ਸੇਮ ਚੀਜ਼, ਤਾਂ ਮਤਲਬ ਇਹਦੇ ਵਿੱਚ ਕੀ ਡਿਸਕਾਊਂਟ ਕਰ ਸਕਦੇ ਹੋ?
ਡਿਸਕਾਊਂਟ ਅਸੀਂ ਜੋ 12 ml ਦੀ ਆਪਣੀ ਜੋ ਆਪਣੀ ਬੋਟਲਸ ਹੈ ਨਾ, ਇਹ ਆਪਣੀ 1200 ਦੀ ਹੈ।
ਓਕੇ।
ਇੱਕ ਬੋਤਲ।
ਜੀ।
ਇਹ ਹੋ ਗਿਆ ਆਪਣੀ 6 ਬੋਤਲਾਂ।
ਜੀ।
6 ਬੋਤਲਾਂ ਦੇ ਅਕੋਰਡਿੰਗ ਇਹ 7200 ਰੁਪਏ ਦੀ ਹੋ ਗਈ।
ਜੀ।
ਤਾਂ ਅਸੀਂ ਇਹ 6 ਬੋਤਲਾਂ ਅਸੀਂ 6000 ਦੇ ਮੀਨਸ ਹਾਂ, ਇਹਦੇ ਵਿੱਚ 1200 ਰੁਪਏ ਲੈਸ ਕਰ ਦਾਂਗੇ ਇਹਦੇ ਵਿੱਚ।
ਸਿਰਫ ਹੀ? ਉਹ ਮਤਲਬ ਇੱਕ ਬੋਤਲ ਆਪਾਂ ਨੂੰ 1000 ਦੀ ਪੈ ਗਈ।
ਹਾਂ, ਨਾਲ ਅਸੀਂ ਜੋ ਵੀ ਕਸਟਮਰ ਨੂੰ ਕੋਈ ਕਿਸੇ ਤਰੀਕੇ ਦੀ ਕੋਈ ਪਰਫਿਊਮ ਦੇ ਅਸੀਂ ਛੋਟੇ ਜੋ ਹੈਗੇ ਨਾ ਸਾਡੇ।
ਉਹ ਸ਼ੁਕਰ ਆ ਭਰਾਵਾ ਸਫੀ ਬਚਾ ਲਿਆ ਤੈਂ ਅੱਜ, ਮੈਂ ਤਾਂ ਐਵੇਂ ਫੁਕਰੀ ਮਾਰ ਬੈਠਾ ਸੀ। ਉਹ ਇੱਥੇ ਚੰਗਾ ਹੋ ਗਿਆ ਮੈਂ ਇੱਥੇ ਲਿਆ, ਜੇ ਕਿਤੇ ਮੈਨੂੰ ਹੋਰ ਲੈ ਜਾਂਦੇ ਨਾ ਕਿਤੇ, ਮੈਂ ਤਾਂ 20-30 ਹਜ਼ਾਰ ਨੂੰ ਥਾਂ ਹੋ ਗਿਆ ਸੀ ਤੇ ਨਾਲੇ ਸਾਨੂੰ ਪਤਾ ਤੇਰੀ ਪਿੰਡ ਵਾਲਿਆਂ ਦੀ ਬੇਇੱਜ਼ਤੀ ਹੋ ਗਈ ਸੀਗੀ।
ਨਹੀਂ ਨਹੀਂ, ਆਪਾਂ ਬੇਇੱਜ਼ਤੀ ਹੋਣ ਦਿੰਦੇ। ਕੋਈ ਵੀ ਤੇਰਾ ਯਾਰ ਦੋਸਤ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੋਵੇ, ਤੇਰੇ ਲਿੰਕ ਦਾ ਬੰਦਾ ਹੋਵੇ ਜਾਂ ਉਹਨੂੰ ਵੀਡੀਓ ਸ਼ੇਅਰ ਕਰਕੇ ਆਵੇ ਜਾਂ ਤੇਰਾ ਰੈਫਰੈਂਸ ਲੈ ਕੇ ਆਵੇ, ਤਾਂ ਉਹਨੂੰ ਹੋਰ ਤੋਂ ਵਧੀਆ ਤੋਂ ਵਧੀਆ ਆਫਰ ਦੇਵਾਂਗੇ ਆਪਾਂ, ਚਿੰਤਾ ਮੁਕਤ ਹੋ ਜਾਵੇ।
ਲੈ ਵੀ ਦੋਸਤੋ, ਕੋਈ ਵੀ ਬਾਹਰੋਂ ਆਵੇ, ਕਿਤੋਂ ਵੀ ਆਵੇ, ਮੈਂ ਤਾਂ ਹਵਾ ਚ ਆ ਕੇ ਦੇਖ ਫੁਕਰੀ ਮਾਰੀ ਸੀ। ਇੱਥੇ ਸੱਚਮੁੱਚ ਹੀ ਤੁਹਾਨੂੰ ਰਾਜੇ ਤੇ ਮਹਾਰਾਜਿਆਂ ਵਾਲਾ ਇਤਰ ਮਿਲਦਾ ਹੈਗਾ, ਐਸਆਰ ਇਤਰ ਬਠਿੰਡਾ। ਨੰਬਰ ਬਾਈਆਂ ਦਾ ਸਕਰੀਨ ਤੇ ਆ, ਇੱਕ ਵਾਰੀ ਜ਼ਰੂਰ ਪਹੁੰਚੋ ਤੇ ਰੇਟ ਵੀ ਬਾਈਆਂ ਦੇ ਠੀਕ ਠਾਕ ਹੀ ਨੇ, ਮੰਨ ਲਾ ਬਜਟ ਚ ਹੀ ਨੇ ਸਾਰਿਆਂ ਦੇ।